ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਗੋਰੇ ਕੋਲੇ ਆਏ ਆ, ਸਕਰੀਨ ਤੇ ਚੱਲੀ ਜਾਂਦਾ ਉਹਦਾ। ਤੇ ਤਿੰਨ ਵੈੜਾਂ ਆਪਾਂ ਲੈ ਕੇ ਆਏ ਆ, ਦੋ ਗੱਬਣਾ ਵੈੜਾਂ, ਠੀਕ ਹੈ ਜੀ, ਤੇ ਇੱਕ ਆਪਾਂ ਸੂਈ ਸਵਾਈ ਲੈ ਕੇ ਆਏ ਆ। ਇੱਕ ਬਾਈ ਕੋਲੇ ਕੱਚੀ ਜਰਸੀ ਆ, ਠੀਕ ਹੈ ਜੀ, ਪੰਦਰਾਂ ਦਿਨਾਂ ਦੀ ਕੱਚੀ ਆ।
ਪੰਦਰਾਂ ਦੀ।
ਜਰਸੀ ਦਾ ਸਾਈਜ਼ ਓਡਾ ਹੀ ਆ ਜਿੱਡਾ ਕੁ ਹੁੰਦਾ, ਠੀਕ ਹੈ ਜੀ। ਤੇ ਆਪਾਂ ਪਹਿਲਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਨੇ ਆ ਸਾਰੀ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ ਆ।
ਪਹਿਲਾਂ ਤਾਂ ਨੰਬਰ ਬੋਲ ਗੋਰੇ।
ਨਾਮ ਬਾਈ ਆਪਣਾ ਨੰਬਰ ਹੈਗਾ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਵੀਹ।
ਹੂੰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ, ਪਿੰਡ ਜੀ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਗੁਰਦੁਆਰੇ ਕੋਲ ਆਪਣਾ ਘਰ ਆ ਬਾਈ।
ਹੂੰ ਓਕੇ ਜੀ। ਤੇ ਵੀਰੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ ਗੋਰੇ?
ਇਹ ਚਾਰ ਦਿਖਾ ਦੇਣਾ ਯਾਰ।
ਚਾਰ। ਇੱਕ ਤਾਂ ਦੁੱਧ ਰੈਡੀ ਵਾਲੀ ਆ ਹਨਾ ਜਮਾ, ਇਹਦੇ ਬਾਰੇ ਗੱਲ ਕਰ ਲਈਏ ਆਪਾਂ।
ਹਾਂ, ਵੀਹ ਕਿਲੋ ਹਾਜ਼ਰ ਨੇ, ਮੈਂ ਚਾਰ ਡੰਗ
ਹੂੰ ਕਿੰਨਾ? ਵੀਹ ਕਿਲੋ ਦੁੱਧ ਆ ਪੌਂਚ ਤਿੰਨ ਟਾਈਮ ਚੋਲੇ ਕੋਈ।
ਵੀਹ ਕਿਲੋ ਨੈਟ ਆ ਬਾਈ, ਹੁਣ ਚੋਈ ਦੀ ਆ, ਚਾਰ ਡੰਗ ਚੋਲੇ ਯਾਰ।
ਕਿੰਨੇ ਦਿਨਾਂ ਦੀ ਸੂਈ ਪਈ ਗੋਰੇ?
ਦਸ ਦਿਨ ਹੋ ਗਏ ਸੀ ਨਾ, ਗੰਦ ਸਿੱਟਣ ਲੱਗ ਗਿਆ ਹੁਣ।
ਹੂੰ ਕਾਰਡ ਹੁਣ ਵੀ ਵਧੂਗੀ ਦੁੱਧ ਇਹ।
ਵਾਧੂ ਵੀ ਦੁੱਧ ਹੋਰ ਵਾਧੂ।
ਤੇ ਵੀਡੀਓ ਬਣਾਉਣ ਦਾ ਸਮਾਂ ਆਪਣਾ ਗਿਆਰਾਂ ਵਜੇ ਦਾ ਜੀ, ਗਿਆਰਾਂ ਤੋਂ ਪਲੱਸ ਹੋਊਗਾ। ਦਿਖਾ ਦਈਏ ਗਿਆਰਾਂ ਇਕਤਾਲੀ ਦਾ ਜੀ, ਠੀਕ ਹੈ ਜੀ, ਗਿਆਰਾਂ ਵੱਜ ਕੇ ਇਕਤਾਲੀ ਮਿੰਟ ਹੋ ਗਏ।
ਹੂੰ ਗਿਆਰਾਂ
ਤੇ ਗੋਰੇ ਹੁਣ ਵੀਹ ਕਿਲੋ ਕਿੰਨਾ ਦੁੱਧ, ਕਿੰਨਾ ਦੁੱਧ ਵੱਧ ਜੂਗੀ ਹੋਰ?
ਜਮਾ ਰੈਡੀ ਵੀਹ ਦੁੱਧ ਵਾਧੂ ਵੀ ਬਾਈ, ਮੰਨ ਕੇ ਚੱਲ ਦੋ ਢਾਈ ਲੀਟਰ ਹੋ ਵਾਧੂ।
ਖੋਲੋ ਫਿਰ ਇਹਨੂੰ, ਤੋਰਾ ਤਰਾ ਕਰਾ ਕੇ ਚੱਕ ਜਾਣੀ। ਹੁਣ ਵੀਹ ਕਿਲੋ ਲੀਟਰ ਆਪਾਂ ਮਿਣ ਕੇ ਦੇ ਦਿਆਂਗੇ, ਠੀਕ ਆ ਵੀਰੇ।
ਜਮਾ ਚੋ ਕੇ ਦੇ ਦਾਂਗੇ ਬਾਈ।
ਤੇ
ਖਾਂਦੀ ਇੰਨਾ ਉਸ ਮਰਜ਼ੀ ਪਾ ਦੇ, ਪਾੜ ਹੀ ਆ।
ਸਾਹੀਵਾਲ ਤੇ ਥੋੜਾ ਜਿਹਾ ਜਰਸੀ ਨਾਲ ਕ੍ਰਾਸ ਆ ਗਿਆ ਹਨਾ। ਓਕੇ ਜੀ।
ਖਾਣ ਪੀਣ ਨੂੰ ਬਹੁਤ ਵਧੀਆ, ਬਾਕੀ ਫੀਡਿੰਗ ਹੀ ਲੈ ਦੀ ਬਹੁਤ ਆ।
ਹੂੰ ਬਾਕੀ ਦਾ ਦੁੱਧ ਨਾ ਫੈਟ ਵਾਲਾ ਪਾਉਂਦੀਆਂ ਜੀ ਇਹ, ਕੋਈ ਇਹੋ ਜਿਹਾ।
ਸਾਢੇ ਛੇ ਫੈਨ ਹੁੰਦੇ ਆ ਬਾਈ, ਜੇ ਦੁੱਧ ਆ ਦੋ ਲੀਟਰ ਨਾਲ ਲੈ ਜੇ।
ਹੂੰ ਓਕੇ ਜੀ, ਓਕੇ, ਠੀਕ ਆ ਵੀਰੇ, ਭਾਵੇਂ ਫੈਟ ਕਢਾ ਕੇ ਲੈ ਜਾਏਗਾ।
ਹਾਂ ਹਾਂ, ਪਹਿਲਾਂ ਸਾਰਾ ਕੁਝ ਬਾਅਦ ਚ ਸੌਦਾ ਕਰੀ ਜਾਵੇ।
ਹੂੰ ਤੇ ਬਾਕੀ ਇਹ ਸੂਆ ਰਹੇ ਨਾਲ ਦੂਜਾ ਹੀ ਆ ਹਨਾ।
ਹਾਂ, ਇਹ ਦੂਜਾ ਬੱਚਾ ਜਿਹੜਾ ਇਹਦੇ ਵੱਡਾ ਤਾਂ ਕਰਤਾ ਉਹਨੇ, ਦੋ ਥਾਂ ਮੂਹਰਲੇ ਚੋਈ ਕੇ ਦੋ ਮਗਲੇ, ਠੀਕ ਆ, ਘਰੇ ਤੋਂ ਵਰਤਦੇ ਹੋਣੇ ਆ।
ਹੂੰ ਠੀਕ ਆ ਜੀ, ਓਕੇ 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 ਓਕੇ। ਤੇ ਬਾਕੀ ਦਾ ਰੰਗ ਪ੍ਰਿੰਟ ਵੀ ਸੋਹਣਾ ਗਾ ਇਹਦਾ। ਤੇ ਦੂਜਾ ਨੰਬਰ ਦੁੱਧ ਦੇ ਫੈਟ ਵਾਲਾ ਪਾਉਂਦੇ ਆ, ਇਹੋ ਜਿਹੀਆਂ ਵੈੜਾਂ ਬਹੁਤ ਘੱਟ ਮਿਲਦੀਆਂ।
ਬਾਕੀ ਕੂਨੀ ਆ ਯਾਰ, ਦੂਜੇ ਨੰਬਰ ਤੇ ਆਇਆ ਥਣ ਲੇਵੇ ਵਾਲੀ ਆ।
ਤੇ ਗੋਰੇ ਜੇ ਬਾਈ ਕਿਲੋ ਜਾਂ ਵੀਹ ਕਿਲੋ ਵੀ ਮੰਨ ਲਈਏ ਦੇਈ ਜਾਏ ਤੇ ਪੱਚੀ ਦਾ ਮੁਕਾਬਲਾ ਕਰਨਾ ਹਨਾ ਇਹਨੇ, ਫੈਟ ਵੱਧ ਹੁੰਦੀ ਆ।
ਤੀਹ ਦੇ ਬਾਹਰ ਜਾਓ ਬਾਈ।
ਅੱਛਾ ਜੀ,
ਫੈਟ ਬਹੁਤ ਆ ਸੁੱਖ ਨਾਲ, ਸਾਢੇ ਛੇ ਕਹਿ ਦੇਣੀ ਗੱਲ ਆ, ਮੱਝ ਦੀ ਆਉਂਦੀ ਆ।
ਓਕੇ। ਤੇ ਗੋਰੇ ਫਿਰ ਇਹਦੇ ਕਿੰਨੇ ਪੈਸੇ ਲਵਾਂਗੇ ਹੁਣ ਵੀਹ ਕਿਲੋ ਤਿਆਰ ਵਾਲੀ ਦੇ?
ਪਚਾਸੀ ਹਜ਼ਾਰ ਦੀ ਦੇਣੀ ਆ ਅਸੀਂ, ਮਾੜਾ ਮੋਟਾ ਕਰਾਂਗੇ ਯਾਰ।
ਮਾਨਦਾਨ ਹੋ ਜਾਊਗਾ।
ਇਹ ਆਪਣੇ ਕੋਲ ਸਪੈਸ਼ਲ ਵੀਡੀਓ ਹੋ ਗਈ ਸ਼ਾਮ ਦੀ ਟਾਈਮ ਤੇ ਜਦੋਂ ਬਣਦੀ ਐ ਲੱਗਦੀ ਐ ਚੋਈ ਨਹੀਂ ਹੁੰਦੀ।
ਤੇ ਲੇਵਾ ਤਾਂ ਆਥਣ ਨੂੰ ਇਹਨੇ।
ਹੁਣ ਇਹ ਖਾਲੀ ਕਰੀ ਦੇ ਜਿੱਡੀ ਮਰਜ਼ੀ ਸੌਂ ਵਾਲਾ ਕੈਮਰੇ ਲੱਗੇ, ਚੈੱਕ ਕਰਾ ਕੇ ਦਿਖਾ ਦੇ ਸਵੇਰੇ।
ਠੀਕ ਆ ਜੀ। ਨਹੀਂ ਖਾਲੀ ਹੈ ਵੀਰੇ, ਖਾਲੀ ਹੈ ਜਮਾ, ਦਿਸੀ ਜਾਂਦੀ ਆ, ਪਾਸ ਹੈ ਨਹੀਂ ਜਮੀ ਵਿੱਚ, ਮਗਰ ਬੱਚਾ।
ਹੂੰ ਹਾਂ,
ਤੇ ਹੁਣ ਦੋ ਨੰਬਰ ਦੀ ਗੱਲ ਕਰ ਲਈਏ,
ਇਹਦਾ ਵੀਡੀਓ ਜੇ ਕੱਲ ਨੂੰ ਪਾਉਣੀ, ਚੱਲ ਤੂੰ ਆ ਗਿਆ, ਮੈਂ ਚੱਲ ਪਾ ਦੇਣੇ ਚ।
ਕੋਈ ਗੱਲ ਨਹੀਂ ਵੀਰੇ।
ਹੂੰ
ਤੇ ਦੋ ਨੰਬਰ ਐਚ ਐਫ
ਇਹ ਵੀਰੇ ਚਾਰ ਦੰਦ ਬੱਚੀ ਓਰੀਜਨਲ, ਪਹਿਲਾਂ ਸੂਗੀ ਤੇ ਬਾਲ ਦੇ ਕਿੰਨੇ ਪਏ ਆ,
ਪਹਿਲਣ ਸੂਈ ਦੀ। ਹੂੰ ਹੂੰ ਓਕੇ ਜੀ। ਤੇ ਗੋਰੇ ਕਿੰਨਾ ਦੁੱਧ ਕੱਢ ਦੂਗੀ ਐਤਕੀ,
ਖਾਣ ਦੇ ਲੈ ਕੀ ਆ, ਪਲੂਣ ਦੇ ਦੂ ਬਾਈ ਤੇਈ ਕਿਲੋ ਬਾਈ, ਲੀਡਰ ਬੱਚੀ ਇਹਦਾ।
ਤੇ ਕਿੰਨ ਕਿੰਨੇ ਦਿਨ ਬਾਕੀ ਹੈ?
ਹਫਤਾ ਲੈ ਸਕਦੀ ਬਾਈ।
ਹਫਤਾ। ਖੋਲੋ। ਤੇ ਮੂੰਹੋਂ ਚਾਰ ਦੰਦ ਕੋਈ ਵੀ ਪੱਟ ਕੇ ਲਿਜਾ ਸਕਦਾ।
ਹਾਂ, ਓਰੀਜਨਲ ਚਾਰ ਦਿਨ ਦਾ ਪੱਟ।
ਹੂੰ ਓਕੇ। ਆ ਦੇਖੋ, ਫੇਸ ਕਰੋ ਚੈੱਕ।
ਇਹ ਕਰਾਵਾਂਗੇ ਤੁਹਾਨੂੰ ਚੈੱਕ। ਹੂੰ, ਠੀਕ ਆ ਵੀਰੇ, ਚਾਰ ਦੰਦ। ਓਕੇ ਓਕੇ, ਲੈ ਚੱਲੋ। ਤੇ ਬਾਕੀ ਤੁਸੀਂ ਆਦੀ ਤਸੱਲੀ ਆਪ ਵੀ ਕਰ ਸਕਦੇ ਹੋ ਆ ਕੇ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਬੱਚੀ ਨਾ ਕੁਆਲਿਟੀ ਵਾਲੀ ਆ ਜਾਣੀ, ਗੱਲ ਮੁੱਕੀ ਹਨਾ। ਅੰਗ ਉਂਗ ਸਾਰੇ ਚੰਗੇ, ਨਵਾਉਣ ਧਵਾਉਣ ਵਾਲੀਆਂ ਜ਼ਰੂਰ ਐਵੇਂ ਜੇ ਕਿ ਚੈੱਕ ਕਰ ਲਿਓ।
ਜਾਂ ਸੋਨਾ ਤਾਂ ਸੋਨਾ ਹੀ ਲੱਗੂਗਾ।
ਹਾਂ ਵੀਰੇ, ਇਹ ਤੇਰੀ ਗੱਲ ਸੀ, ਨਵਾਉਣ ਨਾਲ ਕਿਹੜਾ ਇਹ ਵੱਡੀਆਂ ਬਣ ਜਾਣਗੀਆਂ ਜਾਂ ਦੁੱਧ ਵੱਧ ਜਾਣਗੀਆਂ ਹਨਾ।
ਠੰਡ ਆ ਅਗਲਾ ਲੈ ਜਾਣਾ, ਮੁੜ ਕੇ ਬਿਮਾਰ ਹੋ ਜਾਣਗੇ ਮਰੇ।
ਓਕੇ ਜੀ। ਤੇ ਥਣ ਬਹੁਤ ਇਹਦੇ ਜਿਵੇਂ ਦੂਜੇ ਸੂਏ ਨਾਲ ਲੱਗਿਆ ਵਾ ਹਨਾ ਥਣ ਦੀ ਕੋਈ।
ਹਾਂ,
ਆਹ ਦੇਖੋ, ਆਹ ਦੇਖੋ, ਪਲੂਣ ਦਿਸੀ ਜਾਂਦੀ ਆ ਵੀਰੇ।
ਰਜਨ ਪਲੂਣ ਸੂਆ ਬਾਈ।
ਤੇ ਕਿੰਨੇ ਪੈਸੇ ਗੋਰੇ ਇਹਦੇ ਫਿਰ?
ਇਹ ਤਿਰਾਸੀ ਦੇ ਦਾਂਗੇ ਯਾਰ।
ਠੀਕ ਆ, ਓਕੇ ਜੀ।
ਲੈ,
ਆ ਦੇਖੋ, ਪਰ ਬੱਚੀ ਦਾ ਮੁੱਲ ਆ ਨਾ, ਬੱਚੀ ਵੀ ਚੰਗੀ ਆ।
ਇਹ ਮਿਹਲਾ ਦਾ ਰਾਤ ਨੂੰ ਬੱਚਾ ਚਾਹੁੰਗੇ ਬਣੀ ਬਹੁਤ ਸੀ ਕੱਲ, ਕੋਲੇ ਬੰਨੀ ਨਹੀਂ ਸੀ, ਇਹ ਚੰਗਾ ਇੱਕ ਦੂਜੇ ਨੂੰ ਕੱਪੜੇ।
ਓਕੇ ਓਕੇ, ਠੀਕ ਠੀਕ ਹੈ, ਫਿਰ ਸੀਲ ਬਹੁਤ ਹੁੰਦੀਆਂ।
ਹੂੰ
ਤੇ ਹੁਣ ਵੀਰੇ ਆਪਾਂ ਗੱਲ ਕਰ ਲਈਏ ਥੋੜੀ ਜਿਹੀ ਜਿਹੜੀ ਕ੍ਰਾਸ ਬੈਡ ਹੈਗੀ।
ਉਹ ਤਾਂ ਬਸ ਐਚ ਐਫ ਦੇ ਮੁਕਾਬਲੇ ਦੇ ਯਾਰ।
ਅੱਛਾ, ਕਿੰਨੇ ਦਿਨ ਬਾਕੀ ਆ?
ਕੱਲ ਆਈ ਆ ਸਾਢੇ ਚਾਰ ਦੀ ਗੱਭਣ ਹੋਣ ਵਾਲੀ ਆ, ਸੱਤ ਕਿਲੋ ਦੁੱਧ ਵਾਲਾ, ਛੇ ਮੰਨ ਕੇ ਲੈ ਜਾਈ।
ਅੱਛਾ, ਸਾਢੇ ਚਾਰ ਦੀ ਗੱਭਣਾ। ਅੱਛਾ, ਸੱਤ ਕਿਲੋ ਦੁੱਧ ਆ, ਤੋਕੜ ਗੱਭਣਾ।
ਲਾਈ ਵਜਾ ਹੱਥ ਫੇਰ ਵੀ ਬੈਠ ਜਾਏ, ਜਾਤ ਵਾਲੀ ਤਾਂ ਹਿੱਲ ਜੂ, ਇਹ ਨਹੀਂ ਹਿੱਲਦੀ।
ਓਕੇ, ਸੀਲ ਸਾਊ ਬੜੀ ਆ ਤਾਂ। ਹੂੰ, ਓਕੇ ਓਕੇ ਓਕੇ।
ਉਹ ਉਪਰਾ ਜ਼ਰੂਰ ਕਰਿਆ ਨੇ ਦੇਖ।
ਹੁਣ ਸੱਤ ਕਿਲੋ ਦੁੱਧ ਬਸ ਬਸ, ਬਾਕੀ ਦਾ ਅਗਲਾ ਟਾਈਮ ਤੇ ਮਾਰ ਕੇ ਲੈ ਜਾ ਧਾਰਾਂ ਹਨਾ।
ਨਹੀਂ ਉਹ ਰੇਤਾ ਲੱਗਿਆ ਸੀ, ਤੂੜੀ ਲੱਗੀ ਸੀ, ਦੁੱਖ ਮੰਨਦੀ ਉਹਦਾ।
ਹੂੰ, ਆਹ ਦੇਖੋ ਜੀ, ਕੋਈ ਚੱਕਰ ਹੀ ਨਹੀਂ ਇਹੋ ਜਿਹਾ ਤਾਂ।
ਆ ਇੱਥੇ ਰੇਤਾ ਲੱਗਿਆ, ਕਹਿੰਦਾ ਵਿੱਚ ਹੱਥ ਜਾ ਗਿਆ, ਆ ਵੀ ਆਹ ਨਿਸ਼ਾਨ ਜਿਹਾ ਵੀ ਲੱਗ ਗਿਆ, ਦੱਬਿਆ ਗਿਆ।
ਹੂੰ ਹੂੰ ਤੂੰ ਅਗਲਾ ਚੋ ਕੇ ਲੈ ਕੇ ਜਾਵੇ ਹਨਾ।
ਹਾਂ ਹਾਂ ਹਾਂ,
ਠੀਕ ਆ ਵੀਰੇ। ਤੇ ਗੋਰੇ ਇਹਨੂੰ ਵੀ ਖੋਲ ਦੇ ਵੀਰੇ, ਤੋਰਾ ਤਾਰਾ ਕਰਾ ਦਿਓ ਚੈੱਕ। ਆਹ ਦੇਖੋ ਜੀ।
ਇਹ ਉੱਪਰਾ ਕਰੀ ਜਾਂਦੀ ਜ਼ਰੂਰ।
ਹੂੰ, ਇਹ ਥੋੜੀਆਂ ਜਿਹੀਆਂ ਜਿਹੜੀਆਂ ਕ੍ਰਾਸ ਬੈੜਾਂ ਹੁੰਦੀਆਂ ਨੇ ਕਰਦੀਆਂ।
ਇਹ ਤੋਕੜ ਦਾ ਮੁੱਲ ਵਾਲੀ ਕਰ ਜਾਂਦੀ ਯਾਰ।
ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ। ਓਕੇ।
ਫਲੀ ਸਮੀ ਬਹੁਤ ਆ, ਵੀਹ ਕਿਲੋ ਦੇ ਦਿੰਦੀ ਸੱਜਰ।
ਹੂੰ, ਹੁਣ ਸੱਤ ਕਿਲੋ ਨਾਲੇ ਅਗਲੇ ਨੂੰ ਪੈ ਜਾਊ, ਨਾਲੇ ਗੱਭਣਾ।
ਹਾਂ, ਗੱਭਣੀ ਬਹੁਤ ਆ।
ਹੂੰ, ਠੀਕ ਆ ਵੀਰੇ। ਤੇ ਦੁੱਧ ਇਹਦਾ ਵੀ ਫੈਟ ਵਾਲਾ ਹੋਊਗਾ ਹਨਾ। ਤੇ ਇਹਦੇ ਗੋਰੇ ਫਿਰ ਕਿੰਨੇ ਪੈਸੇ ਆ ਵੀਰੇ?
ਇਹ ਪੰਤਾਲੀ ਦੇ ਦਾਂਗੇ ਬਸ,
ਠੀਕ ਆ ਜੀ, ਪੰਤਾਲੀ ਹਜ਼ਾਰ ਚ ਤੁਹਾਡਾ ਮਾਨਤਾਨ ਹੋਣਾ। ਤੋਕੜ ਗੱਭਣ, ਸਾਢੇ ਚਾਰ ਮਹੀਨੇ ਚੈੱਕ ਪਾਸ ਤੇ ਸੱਤ ਕਿਲੋ ਦੁੱਧ।
ਫਲੀ ਦੀ ਬਹੁਤ ਆ, ਰਾਜੀ ਬਹੁਤ।
ਤੇ ਦੂਜੇ ਸੂਏ ਵਾਸਤੇ ਹੀ ਗੱਭਣਾ ਨੇ।
ਦੂਏ ਸੂਏ ਤੇ
ਤੇ ਹੁਣ ਆਪਾਂ ਜਰਸੀ ਦੀ ਗੱਲ ਕਰ ਲਈਏ ਵੀਰੇ।
ਇਹ ਕੱਚੀ ਆ, ਪੰਦਰਾਂ ਦਿਨ ਪਏ ਆ ਇਹਦੇ। ਪਹਿਲੇ ਸੂਏ ਨੇ ਤੇਰਾਂ ਲੀਟਰ ਦੁੱਧ ਦਿੱਤਾ, ਪਿੰਡੋਂ ਲਈ ਆ ਕੱਲ ਇਹ ਦੂਜਾ।
ਹੂੰ, ਕੀ ਡਿਮਾਂਡ ਆ? ਦੂਜਾ ਸੂਆ ਇਹ, ਕੀ ਡਿਮਾਂਡ ਹੈ ਇਹਦੀ?
ਇਹ ਵੀ ਪੰਤਾਲੀ ਦੇ ਦਾਂਗੇ, ਬਣੂ ਬਹੁਤ।
ਠੀਕ ਹੈ, ਖੋਲੋ ਇਹਨੂੰ ਵੀ, ਥੋੜਾ ਥੋੜਾ ਕਰਾ ਕੇ ਚੈੱਕ। ਤੇ ਬਾਕੀ ਰੀਜਨਲ ਜਰਸੀ ਆ ਹਨਾ, ਜਾਤ ਬਰੀਡ ਫੁੱਲ।
ਬਾਕੀ ਫਲੀ ਸਮਝ
ਹੂੰ, ਫੁੱਲ ਬਰੀਡ ਆ ਜੀ। ਆ ਕਰੋ ਜੀ ਚੈੱਕ ਕੁਆਲਿਟੀ। ਜੇ ਆਪਾਂ ਗੱਲ ਕਰ ਲਈਏ ਫੁੱਲ ਬਰੀਡ ਪੰਤਾਲੀ ਦੀ ਵੀਰੇ, ਬਾਕੀ ਤਾਂ ਕੱਚੀ ਆ।
ਹਾਂ, ਪੰਤਾਲੀ ਦੇ ਦਾਂ, ਕੱਚੀ ਕੱਚੀ ਆ, ਪੰਜਾਹ ਬਵੰਜਾ ਦੀ ਵਿਕ ਜੂ ਤਿਆਰ ਹੋ ਗਈ ਯਾਰ।
ਠੀਕ ਆ ਵੀਰੇ, ਓਕੇ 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 ਓਕੇ।
ਬਾਕੀ ਫੇਸ ਕੁਆਲਿਟੀ ਦੇਖਣੀ ਚੰਗੀ ਹੈ, ਮੱਥੇ ਟੋਆ ਪੂਰਾ, ਅੱਖਾਂ ਤੇ ਮੋਟੇ
ਹੂੰ, ਬਾਕੀ ਤਾਂ ਬੋਦੀ ਵਗੈਰਾ ਪੂਰਾ ਆ ਦੇਖ।
ਚੰਗੀ ਆ।
ਠੀਕ ਆ ਵੀਰੇ। ਤੇ ਪੰਤਾਲੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ।
ਪੰਦਰਾਂ ਕਿਲੋ ਮੰਨ ਕੇ ਚੱਲ, ਪੰਦਰਾਂ ਦੇ ਦੂ।
ਬੈਡ ਵਾਲਾ ਪਾਉਂਦੀਆਂ ਬਾਕੀ ਦਾ ਇਹ। ਤੇ ਵੀਰੇ ਨੰਬਰ ਬਾਈ ਦਾ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਪਧਾਤਿਆਂ ਦੀ ਸੜਕ ਤੇ ਬਾਈ ਦਾ ਘਰ ਹੈਗਾ, ਨਾਮ ਬਾਈ ਦਾ ਗੋਰਾ ਗਾ। ਚਾਰ ਵਹਿੜਾਂ ਸੀ, ਚਾਰੇ ਤੁਹਾਨੂੰ ਦਿਖਾ ਦਿੱਤੀਆਂ। ਇੱਕ ਵੀਹ ਕਿਲੋ ਦੁੱਧ ਰੈਡੀ ਵਾਲੀ, ਇੱਕ ਐਚ ਐਫ ਨਸਲ ਦੀ ਗੱਭਣ ਬੱਚੀ ਤੇ ਇੱਕ ਜਰਸੀ ਤੁਹਾਨੂੰ ਦਿਨ ਕੱਟਦੀ ਬਾਰਾਂ ਪੰਦਰਾਂ, ਤੇ ਇੱਕ ਤੁਹਾਨੂੰ ਤੋਕੜ ਗੱਭਣ ਦਿਖਾਤੀ ਹੈਗੀ ਸਾਢੇ ਚਾਰ ਮਹੀਨੇ ਚੈੱਕ ਪਾਸ ਤੇ ਸੱਤ ਕਿਲੋ ਦੁੱਧ।
ਇੱਕ ਆਪਣੇ ਕੋਲ ਯਾਰ ਮੱਝ ਦਾ ਬੱਚਾ ਤਾਜ਼ਾ ਤੇ ਮੈਂ ਖਰਾਬ ਹੋ ਗਈ ਸੀ।
ਠੀਕ ਆ ਜੀ, ਕਿਸੇ ਨੇ ਲੈਣਾ ਹੋਵੇ
ਜੇ ਕਿ ਲੋੜ ਹੈ, ਤਾਜ਼ਾ ਬੱਚਾ ਪਿਆ ਬਹੁਤ ਹੀ ਅੰਦਰ।
ਕੋਈ ਨੀ, ਕਰ ਲਿਓ ਬਾਈ ਨਾਲ ਸੰਪਰਕ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।